ਬਾਬਰ ਦੀ ਕਬਰ ਤੇ ਜਦੋਂ ਵੀ ਅਫਗਾਨਿਸਤਾਨ ਇਹ ਜਾਂਦੀ ਸੀ ਤੇ ਉਹਦੀ ਕਬਰ ਤੇ ਚਾਦਰ ਚੜ੍ਹਾਉਂਦੀ ਸੀ। ਇਹਦਾ ਪਿਛੋਕੜ ਹੀ ਐਸਾ ਸੀ, ਜੋ ਇਹ ਕਰਤੂਤ ਕੀਤੀ ਹੈ, ਉਹ ਇਤਿਹਾਸਕ ਤੌਰ ਤੇ ਦਿਸਦੀ ਸੀ। ਜਿਹੜਾ ਜ਼ੁਲਮ 1984 ਵਿੱਚ ਇਸ ਨੇ ਸਿੱਖਾਂ ਤੇ ਢਾਇਆ, ਦਰਬਾਰ ਸਾਹਿਬ ਤੇ ਹਮਲਾ ਕਰਕੇ, ਅਕਾਲ ਤਖਤ ਤੇ ਢਾਹ ਕੇ ਜੋ ਅਤਿਆਚਾਰ ਇਸ ਨੇ ਕੀਤੇ ਹੈ, ਉਹ ਸ਼ਾਇਦ ਹੀ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਦਰਜ ਹੋਵੇ ਕਿ ਆਪਣੇ ਹੀ ਮੁਲਕ ਦੀ ਪ੍ਰਧਾਨ ਮੰਤਰੀ ਆਪਣੇ ਹੀ ਮੁਲਕ ਦੇ ਲੋਕਾਂ ਨੂੰ ਟੈਂਕਾਂ ਦੇ ਨਾਲ ਤੇ ਫੌਜੀ ਮਸ਼ੀਨਾਂ ਦੇ ਨਾਲ ਤਬਾਹ ਕਰਦੀ ਹੋਵੇ। ਪਰ ਇਸ ਦੇ ਨਾਲ ਨਾਲ ਸਿੱਖਾਂ ਦੀ ਆਪਣੀ ਵਿਰਾਸਤ ਹੈ। ਗੁਰ ਇਤਿਹਾਸ ਪੜ੍ਹੀਏ ਤਾਂ ਗੁਰ ਇਤਿਹਾਸ ਦੇ ਨਾਲ ਗੁਰੂ ਘਰ ਦੇ ਜੋ ਵਿਰਸੇ ਦੇ ਮਾਲਕ ਹਨ, ਉਹ ਸਾਹਿਬਜ਼ਾਦੇ ਹਨ, ਜਿਨ੍ਹਾਂ ਦੇ ਹੁਣ ਆਪਾਂ ਆਹ ਮਹੀਨਾ ਪਿਛਲਾ ਸ਼ਹਾਦਤਾਂ ਦਾ ਮਨਾਇਆ ਹੈ। ਚਮਕੌਰ ਦੀ ਗੜ੍ਹੀ ਵਿੱਚ ਦੋ ਸ਼ਹਾਦਤਾਂ ਹੁੰਦੀਆਂ ਹਨ ਸਾਹਿਬਜ਼ਾਦੇ ਵੱਡਿਆਂ ਦੀਆਂ, ਉਹ ਛੋਟਿਆਂ ਦੀਆਂ ਸ਼ਹਾਦਤਾਂ ਹੁੰਦੀਆਂ ਹਨ ਸਰਹੰਦ ਦੀਆਂ ਕੰਧਾਂ ਦੇ ਵਿੱਚ। ਇਹ ਵੀ ਆਪਣਾ ਖਾਲਸੇ ਦਾ ਵਿਰਸਾ ਹੈ। ਪਰ ਜਦੋਂ ਕੋਈ ਇੰਦਰਾ ਗਾਂਧੀ ਵਾਂਗੂੰ ਕੋਈ ਚੜ੍ਹ ਕੇ ਆਵੇ, ਜਿਸ ਤਰ੍ਹਾਂ ਮੈਂ ਦੱਸਿਆ ਹੈ, ਕਿ ਉਸ ਨੂੰ ਸੋਧਣ ਵਾਲੇ ਵੀ ਦੋ ਦੋ ਸੂਰਮੇ ਪੈਦਾ ਹੁੰਦੇ ਹਨ। ਇਹ ਇਤਿਹਾਸ ਹੈ ਸਾਡਾ। ਜਿਸ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ ਉਹਨੂੰ ਢੁਕਵੀਂ ਸਜ਼ਾ ਦਿੱਤੀ। ਭਾਈ ਕੇਹਰ ਸਿੰਘ ਦੇ ਉੱਤੇ ਵੀ ਇਸ ਸਾਜ਼ਿਸ਼ ਦਾ ਦੋਸ਼ ਲਾ ਕੇ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ। ਅੱਜ ਆਪਾਂ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਉਹਨਾਂ ਦੀ ਫਾਂਸੀ ਦੀ ਸਜ਼ਾ, ਜੋ ਉਹਨਾਂ ਨੇ ਕੌਮ ਦੀ ਖਾਤਰ ਰੱਸੇ ਸੱਸੇ ਚੁੰਮੇ ਹਨ, ਉਸ ਖਾਤਰ ਬੈਠੇ ਹਾਂ। ਸਿੱਖਾਂ ਦਾ ਇਤਿਹਾਸ ਇੱਕ ਐਸਾ ਹੈ, ਇਹ ਜੂਝਦੇ ਵੀ ਹਨ, ਜੰਗਾਂ ਵੀ ਲੜਦੇ ਹਨ ਤੇ ਸ਼ਹਾਦਤਾਂ ਵੀ ਲੈਂਦੇ ਹਨ ਤੇ ਲੇਕਿਨ ਫੇਰ ਆਪਣੇ ਮੈਦਾਨ ਦੇ ਵਿੱਚ ਫੇਰ ਖੜ੍ਹਦੇ ਹਨ। ਸਾਡੇ ਪੁਰਾਤਨ ਸਨਾਤਨੀ ਧਰਮ ਹਿੰਦੂਆਂ ਦੇ ਨਾਲੋਂ ਤੇ ਸਾਡੀਆਂ ਲੜਾਈਆਂ ਦੇ ਵਿੱਚ ਬਹੁਤ ਫਰਕ ਹੈ, ਕਿਉਂਕਿ ਜੇਕਰ ਇਤਿਹਾਸ ਪੜ੍ਹੀਏ, ਪਾਣੀਪਤ ਦੀ ਲੜਾਈ ਕੋਈ 1761 ਦੇ ਇਰਦ ਗਿਰਦ ਹੋਈ, ਜਦੋਂ ਮਰਾਠਿਆਂ ਦੇ ਕੋਲ 3 ਲੱਖ ਫੌਜ ਸੀ। ਅਬਦਾਲੀ ਚੜ੍ਹ ਕੇ ਆਇਆ, ਉਹਦੇ ਕੋਲ 1 ਲੱਖ ਫੌਜ ਸੀ। ਮਰਾਠਿਆਂ ਦੇ ਕੋਲ ਆਪਣਾ ਰਾਜ ਸੀ, ਆਪਣੀ ਸੱਤਾ ਸੀ। ਉਹ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡਾ ਰਾਜ ਸੀ ਉਸ ਵੇਲੇ ਮਰਾਠਿਆਂ ਦਾ। ਉਹ ਕਿਸੇ ਨੇ ਉਸ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਮਰਾਠੇ ਕੋਈ ਸਿੱਖਾਂ ਦੇ ਨਾਲ ਕਿਸੇ ਸੰਧੀ ਕਰ ਲਓ ਕਿ ਸਾਡਾ ਅਬਦਾਲੀ ਇੱਕ ਸਾਂਝਾ ਦੁਸ਼ਮਣ ਹੈ। ਉਹ ਕਹਿੰਦੇ, ਸਿੱਖ ਤੇ ਜੰਗਲਾਂ ਦੀ ਟੁਕੜੀਆਂ 'ਚ ਰਹਿੰਦੇ ਹਨ, ਇਹਨਾਂ ਨੂੰ ਅਸੀਂ ਨਾਲ ਰਲਾ ਕੇ ਇਹਨਾਂ ਨੂੰ ਅਸੀਂ ਲੜਾਈ ਦਾ ਨਾਮਣਾ ਕੀ ਦੇਣਾ ਹੈ? ਹਾਲਾਤ ਕੀ ਹੋਇਆ ਕਿ ਪਾਣੀਪਤ ਦੀ ਲੜਾਈ ਦੇ ਵਿੱਚ 3 ਲੱਖ ਮਰਾਠੇ ਅਬਦਾਲੀ ਦੀ 1 ਲੱਖ ਫੌਜ ਦੇ ਹੱਥੋਂ ਉਹਨਾਂ ਨੇ ਹਾਰ ਖਾਧੀ।
ਔਰ ਪਾਣੀਪਤ ਦੇ ਵਿੱਚ ਜਦੋਂ ਮਰਹੱਟਿਆਂ ਦੀ ਇੱਕ ਟੁਕੜੀ, ਚਾਰ ਜਰਨੈਲ ਸੀ, ਤਿੰਨ ਮਾਰੇ ਗਏ, ਇੱਕ ਬੰਦਾ, ਇੱਕ ਇਹਨਾਂ ਦਾ ਟੁਕੜੀ ਵਾਲਾ ਜਰਨੈਲ ਆਪਣੀ 15,000 ਫੌਜ ਲੈ ਕੇ ਗਵਾਲੀਅਰ ਨੂੰ ਦੌੜ ਗਿਆ ਔਰ ਅਬਦਾਲੀ ਨੇ ਜੰਗ ਜਿੱਤੀ। ਜੰਗ ਜਿੱਤ ਕੇ ਪਾਣੀਪਤ ਦੇ ਵਿੱਚ ਉਸ ਨੇ ਐਲਾਨ ਕੀਤਾ ਕਿ 15 ਤੋਂ 35 ਸਾਲ ਦੀ ਔਰਤ ਨੂੰ ਛੱਡ ਕੇ ਸਾਰੇ ਹਿੰਦੂ ਸਣੇ ਬਾਲ ਬੱਚੇ ਕਤਲ ਕਰ ਦਿਓ। ਔਰ ਇਹ ਇਤਿਹਾਸਕ ਤੱਥ ਹੈ ਕਿ ਇੱਕ ਦਿਨ ਤੇ ਇੱਕ ਰਾਤ ਦੇ ਵਿੱਚ 1,35,000 ਹਿੰਦੂ ਪਾਣੀਪਤ ਦੇ ਵਿੱਚ ਕਤਲ ਕੀਤਾ ਗਿਆ। ਉਸ ਉਪਰੰਤ ਖਾਲਸਾ ਜੀ, ਜੋ 14 ਤੋਂ 15 ਸਾਲ ਤੋਂ 35 ਸਾਲ ਦੀਆਂ ਔਰਤਾਂ ਸਨ, ਉਹਨਾਂ ਨੂੰ ਗੱਡਿਆਂ ਤੇ ਬੰਨ੍ਹ ਕੇ ਲੈ ਗਿਆ। ਉਹ ਸਿੰਘਾਂ ਨੂੰ ਪੰਜਾਬ ਵਿੱਚ ਖਬਰ ਪੁੱਜੀ ਕਿ ਅਬਦਾਲੀ ਨੇ ਜੰਗ ਵੀ ਜਿੱਤ ਲਈ ਤੇ ਆਹ ਕਰਤੂਤ ਕਰ ਰਿਹਾ, ਸਾਡੇ ਸਮਾਜ ਦੀਆਂ ਬੱਚੀਆਂ ਨੂੰ ਬੰਨ੍ਹ ਕੇ ਲਿਜਾ ਰਿਹਾ ਹੈ। ਉਹੀ ਸਿੱਖ ਸਰਦਾਰ ਜਿਨ੍ਹਾਂ ਬਾਰੇ ਗੱਲ ਚੱਲਦੀ ਸੀ ਕਿ ਮਰਹੱਟਿਆਂ ਦੇ ਨਾਲ ਰਲ ਕੇ ਜੰਗ ਲੜੀ ਜਾਏ, ਉਹ ਅੰਮ੍ਰਿਤਸਰ ਬੈਠੇ, ਉਹਨਾਂ ਨੇ ਮਤਾ ਸੋਧਿਆ ਵੀ ਅੱਜ ਦਿਨ ਸਿਰਫ ਇੱਕ ਜੰਗ ਦਾ ਨਹੀਂ ਹੈ, ਅੱਜ ਇਹ ਦਿਨ ਇਹ ਹੈ ਕਿ ਸਾਡੇ ਸਮਾਜ ਦੀਆਂ ਬੱਚੀਆਂ ਨੂੰ ਜੇ ਸਾਹਮਣੇ ਕੋਈ ਲੈ ਕੇ ਜਾ ਰਿਹਾ ਹੈ ਤੇ ਸਾਡਾ ਜੀਣਾ ਹੀ ਹਰਾਮ ਹੈ। ਉਹਨਾਂ ਨੇ ਅਰਦਾਸਾ ਸੋਧਿਆ, ਉਸੇ ਅਬਦਾਲੀ ਨੂੰ ਪੰਜਾਬ ਦੇ ਬਾਰਡਰ ਤੇ ਜਾ ਕੇ ਘੇਰਿਆ ਔਰ ਸਾਰੇ ਸਮਾਜ ਦੀਆਂ ਉਹ ਬੱਚੀਆਂ, ਬੀਬੀਆਂ ਛਡਾਈਆਂ, ਘਰੋਂ ਘਰੀ ਗਈਆਂ। ਉਹ ਇਤਿਹਾਸ ਤੁਸੀਂ ਸਾਰੇ ਵਾਕਫ ਹੋ। ਖਾਲਸਾ ਜੀ, ਸੂਰਮੇ ਜਦੋਂ ਵੀ ਕਦੇ ਉੱਠਦੇ ਹਨ, ਇੱਕ ਜੋੜੀਆਂ ਵਿੱਚ ਉੱਠੇ ਹਨ, ਇਤਿਹਾਸਕ ਵਾਕਿਆ ਹੈ। ਮੱਸਾ ਰੰਗੜ ਨੇ ਜਦੋਂ ਜ਼ੁਲਮ ਢਾਇਆ ਤਾਂ ਉਸ ਸਮੇਂ ਹੀ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਉਸ ਦਾ ਸਿਰ ਆਣ ਕੇ ਵੱਢਿਆ ਸੀ। ਇਹ ਇਤਿਹਾਸ ਹੈ ਜੋੜੀਆਂ ਦਾ। ਲੇਕਿਨ ਅੱਜ ਜਦੋਂ ਅਸੀਂ ਗੱਲ ਕਰਦੇ ਹਾਂ ਸਿੱਖਾਂ ਨੂੰ ਭੈ ਭੀਤ ਦੇ ਡਰਾਵੇ, ਸਿੱਖ ਦੁਨੀਆ ਵਿੱਚ ਵਸਦਾ ਹੈ, ਸਿੱਖ ਦੇ ਮਗਰ ਬਨਾਰਸੀ ਪੰਡਤ ਲਾ ਕੇ ਉਹ ਮਾਰੇ ਜਾਣਗੇ। ਉਹ ਸਿੱਖਾਂ ਵਿੱਚ ਹੀ ਇਸ ਚੀਜ਼ ਦਾ ਵਹਿਮ ਹੋ ਗਿਆ ਕਿ ਸਾਨੂੰ ਕੋਈ ਰਾਤ ਨੂੰ ਆ ਕੇ ਬਨਾਰਸੀ ਬਾਹਮਣ ਨਾ ਦੱਬ ਲਵੇ। ਖਾਲਸਾ ਜੀ, ਇਹੋ ਜਿਹੇ ਮੀਡੀਆ ਤੋਂ ਬਚਿਆ ਕਰੋ। ਅਸੀਂ ਸਿੱਖ ਹਾਂ, ਉਹ ਸਿੱਖ ਹਾਂ ਜਿਨ੍ਹਾਂ ਨੇ ਇਸੇ ਅਬਦਾਲੀ ਦੇ ਨਾਲ ਕੁੱਪ ਕਹੀੜੇ ਦੇ ਜੰਗਲਾਂ ਦੇ ਵਿੱਚੋਂ ਨਿਕਲ ਕੇ ਮੈਦਾਨ ਦੇ ਵਿੱਚੋਂ, ਜਦੋਂ ਕਿ ਸਾਰਾ ਖਾਲਸਾ ਪਰਿਵਾਰ ਇੱਕ ਪਰਿਵਾਰ ਦੇ ਤੌਰ ਤੇ 1 ਲੱਖ ਤੋਂ ਗਿਣਤੀ ਤੋਂ ਉੱਤੇ, ਬਾਹਰ ਨੂੰ ਜਾ ਰਿਹਾ ਸੀ, ਲੇਕਿਨ ਅਬਦਾਲੀ ਨੇ ਘੇਰਾ ਪਾ ਲਿਆ ਤੇ ਉਸ ਦੇ ਵਿੱਚ ਬੱਚੇ ਸੀ, ਬਜ਼ੁਰਗ ਸਨ, ਬੀਬੀਆਂ ਸਨ। ਇੱਕ ਤੇ ਅਸੀਂ ਆਪਣੇ ਪਰਿਵਾਰਾਂ ਨੂੰ ਬਚਾਉਂਦੇ ਸਨ, ਬੱਚਿਆਂ ਨੂੰ, ਇੱਕ ਪਾਸੇ ਅਬਦਾਲੀ ਨਾਲ ਜੰਗ ਲੜਦੇ ਸਨ। ਉਸ ਵੱਡੇ ਘੱਲੂਘਾਰੇ ਦੇ ਵਿੱਚ ਇੱਕ ਦਿਨ ਦੇ ਵਿੱਚ ਅੱਧੀ ਕੌਮ ਸ਼ਹੀਦ ਹੁੰਦੀ ਆ, 50,000 ਤੋਂ ਵੱਧ ਸਿੱਖ ਸ਼ਹੀਦ ਹੁੰਦਾ ਹੈ। ਲੇਕਿਨ ਸਿੱਖ ਸ਼ਾਮ ਨੂੰ ਅਰਦਾਸ ਕੀ ਕਰਦੇ ਹਨ? ਹੇ ਸਤਿਗੁਰੂ, ਹੇ ਵਾਹਿਗੁਰੂ, ਤੇਰੇ ਆਸਰੇ ਅੱਜ ਦਿਨ ਬਤੀਤ ਹੋਇਆ, ਤੇਰੇ ਭਾਣੇ ਵਿੱਚ ਬਤੀਤ ਹੋਇਆ, ਉਹ ਬੜਾ ਸੋਹਣਾ ਬਤੀਤ ਹੋਇਆ। ਜੋ ਤੂੰ ਸਾਨੂੰ ਹੌਸਲਾ ਦਿੱਤਾ, ਦਮ ਦਿੱਤਾ, ਅਸੀਂ ਲੜੇ, ਜੂਝੇ, ਅਸੀਂ ਸ਼ਹੀਦ ਹੋਏ। ਔਰ ਕੱਲ੍ਹ ਦਾ ਦਿਨ ਸਾਨੂੰ ਫਿਰ ਉਸੇ ਹੌਸਲੇ ਚੜ੍ਹਦੀ ਕਲਾ ਵਿੱਚ ਦੇ ਤਾਂ ਕਿ ਅਸੀਂ ਲੋਹਾ ਲੈ ਸਕੀਏ।